ਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਕਈ ਲੋਕਾਂ ਦੇ ਮਨ ਦੇ ਵਿੱਚ ਭੁਲੇਖਾ ਹੁੰਦਾ ਹੈ ਕਿ ਜਦੋਂ ਕੋਈ ਬੱਚਾ ਐਡਿਕਸ਼ਨ ਦੇ ਵਿੱਚ ਆ ਗਿਆ ਤਾਂ ਉਹਨੂੰ ਇਲਾਜ ਕਰਾਉਣ ਦੀ ਬਜਾਏ ਸੈਂਟਰ ਦੇ ਵਿੱਚ ਚੁਕਾ ਦਿਓ, ਵੀ ਆਪਣੀ ਜ਼ਿੰਮੇਵਾਰੀ ਤੋਂ ਆਪਾਂ ਛੇਤੀ ਹੀ ਮੁਕਤ ਹੋ ਜਾਈਏ। ਸੈਂਟਰ ਵਾਲੇ ਉਸ ਸਾਡੇ ਮਰੀਜ਼ ਨੂੰ ਸੰਭਾਲਣ, ਉਹਦੀ ਦੇਖਭਾਲ ਕਰਨ, ਉਹਦੀ ਸਿਹਤ ਦਾ ਧਿਆਨ ਰੱਖਣ ਤੇ ਉਹਨੂੰ ਠੀਕ ਕਰ ਦੇਣ। ਬਹੁਤ ਮਰੀਜ਼ ਸੈਂਟਰ ਵਿੱਚ ਜਾ ਕੇ ਠੀਕ ਹੋ ਜਾਂਦੇ ਨੇ, ਇਸ ਗੱਲ ਤੋਂ ਮੈਂ ਮੁਨਕਰ ਨਹੀਂ ਹੁੰਦਾ, ਪਰ ਬਹੁਤ ਜ਼ਿਆਦਾ ਮਰੀਜ਼ ਇਸ ਗੱਲ ਨੂੰ ਲੈ ਕੇ ਡਿਸਟਰਬ ਵੀ ਹੋ ਜਾਂਦੇ ਕਿ ਹਾਂ ਹਾਂ ਘਰਦਿਆਂ ਨੇ ਮੈਨੂੰ ਸੈਂਟਰ ਦੇ ਵਿੱਚ ਚੁਕਾ ਦਿੱਤਾ। ਕਿਉਂਕਿ ਕਈ ਲੋਕ ਜਦੋਂ ਘਰ ਦੇ ਵਿੱਚ ਹੁੰਦੇ ਆ, ਖੁੱਲ੍ਹੇ ਮਾਹੌਲ 'ਚ ਹੁੰਦੇ ਆ, ਪਰਿਵਾਰ ਦੇ ਵਿੱਚ ਹੁੰਦੇ ਆ, ਉਹਨਾਂ ਦਾ ਘੁੰਮਣਾ ਫਿਰਨਾ, ਖਾਣਾ ਪੀਣਾ, ਜੇਬ ਵਗੈਰਾ ਵਗੈਰਾ, ਘਰ ਦੇ ਵਿੱਚ ਇੱਕ ਮੌਜ ਹੁੰਦੀ ਹੈ, ਸਾਨੂੰ ਜ਼ਿੰਦਗੀ ਸਾਡੀ ਬੜੀ ਆਸਾਨ ਗੁਜ਼ਰਦੀ ਆ, ਪਰ ਬੰਦਸ਼ ਦੇ ਵਿੱਚ ਜਾ ਕੇ ਰਹਿਣਾ ਬੜਾ ਔਖਾ ਹੋ ਜਾਂਦਾ ਹੈ। ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਇੱਕ ਮੇਰੇ ਕੋਲ ਪੇਸ਼ੈਂਟ ਸੀ ਅਮਨ ਨਾਂ ਦਾ, ਮੈਂ ਨਾਂ ਲੈ ਦੇਵਾਂ ਪਰ ਮੈਂ ਉਹਦੀ ਹੁਣ ਜਗ੍ਹਾ ਦਾ ਨਹੀਂ ਦੱਸਣਾ। ਤੇ ਅਮਨ ਨਾਂ ਦਾ ਮੁੰਡਾ ਬੜਾ ਸੋਹਣਾ ਸੀ, ਮੇਰੇ ਕੋਲ 2 ਸਾਲ ਪਹਿਲਾਂ ਉਹ ਟਰੀਟਮੈਂਟ ਵਾਸਤੇ ਆਇਆ। ਬੜਾ ਸਿਆਣਾ ਮੁੰਡਾ, ਪੜ੍ਹਿਆ ਲਿਖਿਆ ਮੁੰਡਾ, ਤੇ ਉਹਨੇ ਦਵਾਈ ਖਾਧੀ, ਬੜਾ ਸੋਹਣਾ ਠੀਕ ਰਿਹਾ। ਡੇਢ ਕੁ ਮਹੀਨਾ ਘੱਟੋ ਘੱਟ ਉਹ ਬਿਲਕੁਲ ਠੀਕ ਰਿਹਾ। ਉਹ ਤੋਂ ਬਾਅਦ ਉਹਦੇ ਫਾਦਰ ਪੰਜਾਬ ਪੁਲਿਸ ਵਿੱਚ ਨੇ, ਉਹਨਾਂ ਨੇ ਕਿਤੇ ਉਹਨੂੰ ਥੋੜ੍ਹਾ ਬਹੁਤਾ ਡਾਂਟਿਆ ਡੂੰਟਿਆ, ਉਹ ਦੁਬਾਰਾ ਫਿਰ ਐਡਿਕਸ਼ਨ ਦੇ ਵਿੱਚ ਆ ਗਿਆ, ਰੀਹੈਬ ਹੋ ਗਿਆ। ਤੇ ਜਦੋਂ ਦੁਬਾਰਾ ਨਸ਼ਾ ਕਰਨ ਲੱਗਿਆ ਤਾਂ 2-3 ਮਹੀਨੇ ਉਹ ਫਿਰ ਨਸ਼ਾ ਕਰਦਾ ਰਿਹਾ, ਫਿਰ ਉਹਨੂੰ ਸੈਂਟਰ 'ਚ ਚੁਕਾ ਦਿੱਤਾ ਉਹਨਾਂ ਨੇ। ਘੱਟੋ ਘੱਟ ਉਹ 4 ਮਹੀਨੇ ਸੈਂਟਰ ਦੇ ਵਿੱਚ ਰੱਖਿਆ ਗਿਆ। ਉੱਥੇ ਜਾ ਕੇ ਚਲੋ ਉਹਨੇ ਆਪਣੇ ਆਪ ਨੂੰ ਬੜਾ ਵਧੀਆ ਮਹਿਸੂਸ ਕੀਤਾ। ਉਹਨੇ ਮੈਨੂੰ WhatsApp 'ਤੇ ਆਪਣੀਆਂ ਵੀਡੀਓਜ਼ ਵਗੈਰਾ ਵੀ ਪਾਈਆਂ, ਆਪਣੀਆਂ ਫੋਟੋਆਂ ਵਗੈਰਾ ਪਾਈਆਂ ਕਿ ਮੈਂ ਹੁਣ ਡਾਕਟਰ ਸਾਹਿਬ ਬਿਲਕੁਲ ਠੀਕ ਠਾਕ ਹਾਂ, ਪਰ ਹੈ ਮੈਂ ਸੈਂਟਰ 'ਚ ਹਾਂ, ਪਰ ਉਂਝ ਮੈਂ ਠੀਕ ਹਾਂ, ਮਜ਼ੇ 'ਚ ਹਾਂ। ਪਤਾ ਨਹੀਂ ਉੱਥੇ ਵੀ ਕੀ ਕਾਰਨ ਹੋਇਆ ਜਾਂ ਕਿਹੜੇ ਕਾਰਨਾਂ ਕਰਕੇ ਉਹ ਦੁਬਾਰਾ ਜਦੋਂ ਉੱਥੋਂ ਆਉਂਦਾ ਹੈ ਸੈਂਟਰ 'ਚੋਂ, 10 ਕੁ ਦਿਨ ਬਾਅਦ ਹੀ ਉਹ ਮੇਰੇ ਕੋਲ ਪਹੁੰਚ ਜਾਂਦਾ ਹੈ। ਬਾਈ ਦਾ ਵੇ, ਮੈਂ ਆਪਣੇ ਕਲੀਨਿਕ 'ਤੇ ਹੈ ਨਹੀਂ ਸੀ, ਸਾਡੇ ਇੱਥੇ ਇੱਕ ਬੇਟੀ ਆ ਕੰਮ ਕਰਦੀ ਆ, ਉਹ ਸੀਗੀ ਇੱਥੇ। ਤਾਂ ਮੇਰੇ ਨਾਲ ਗੱਲ ਕੀਤੀ ਉਹਨੇ ਵੀ ਮੈਂ ਆਇਆ ਹੋਇਆ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ। ਮੈਂ ਕਿਹਾ ਮੈਂ ਅੱਧੇ ਪੌਣੇ ਘੰਟੇ 'ਚ ਮੈਂ ਆਉਂਦਾ, ਕੋਈ ਨਹੀਂ, ਬੈਠੋ ਤੁਸੀਂ। ਤਾਂ ਉਹ ਬਾਥਰੂਮ ਜਾਂਦਾ ਹੈ, ਬਾਥਰੂਮ ਦੇ ਵਿੱਚ ਜਾ ਕੇ ਫਿਰ ਉਹ inject ਕਰ ਲੈਂਦਾ ਹੈ। ਤੇ ਜਦੋਂ ਇੱਥੇ ਮੇਰੀਆਂ ਚੇਅਰ 'ਤੇ ਬੈਠਾ ਹੁੰਦਾ, ਕਲੀਨਿਕ ਦੇ ਵਿੱਚ ਬੈਠਾ ਹੁੰਦਾ ਹੈ, ਤਾਂ ਉਹਦੇ ਜਿਹੜੇ ਕੱਪੜੇ ਨੇ ਉਹ ਖੂਨ ਦੇ ਨਾਲ ਲਿਬੜੇ ਹੋਏ ਹੁੰਦੇ ਆ। ਮੈਂ ਉਹਨੂੰ ਪੁੱਛਦਾ ਵੀ ਇਹ ਕੀ ਕੀਤਾ? ਉਹ ਕਹਿੰਦਾ ਨਹੀਂ ਜੀ, ਇਹ ਰਾਹ ਦੇ ਵਿੱਚ ਐਕਸੀਡੈਂਟ ਹੋਇਆ ਸੀ ਕਿਸੇ ਮੁੰਡੇ ਕੁੜੀ ਦਾ, ਮੈਂ ਉਹਨਾਂ ਨੂੰ ਸੰਭਾਲਿਆ ਸੀਗਾ। ਇਸ ਤਰ੍ਹਾਂ ਕਰਕੇ ਉਹ ਮੇਰੇ ਕੋਲ ਝੂਠ ਬੋਲਦਾ, ਪਰ ਉਹਦੇ ਕਿਤੇ ਵੀ ਕੋਈ ਵੀ ਹੋਰ ਦਾਗ ਦਾ ਨਿਸ਼ਾਨ ਨਹੀਂ ਸੀ, ਕਿਤੇ ਕੋਈ ਕੱਪੜਾ ਉਹਦਾ ਗੰਦਾ ਨਹੀਂ ਸੀ, ਚਿੱਟਾ ਕੁੜਤਾ ਪਜਾਮਾ ਉਹਨੇ ਪਾਇਆ ਹੋਇਆ ਸੀ। ਅਸੀਂ ਤੁਹਾਨੂੰ ਉਹਦੀ ਇੱਕ ਕਲਿੱਪ ਵਿੱਚ ਦਿਖਾ ਰਹੇ ਹਾਂ ਇਹਦੇ ਵਿੱਚ।
ਤੇ ਆਹ ਕਲਿੱਪ ਦੇਖ ਕੇ ਤੁਸੀਂ ਫਿਰ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਬੰਦੇ ਨੇ ਟੀਕਾ ਲਾਇਆ ਹੋਊਗਾ ਕਿ ਕਿਸੇ ਐਕਸੀਡੈਂਟ ਵਾਲੇ ਨੂੰ ਸੰਭਾਲਿਆ ਹੋਊਗਾ। ਹੁਣ ਤੁਸੀਂ ਆਹ ਜਿਹੜੀ ਵੀਡੀਓ ਕਲਿੱਪ, ਇੱਕ ਫੋਟੋ ਦੇਖੀ ਆ, ਉਹਦੇ ਕੱਪੜਿਆਂ ਤੇ ਕਾਫੀ ਜ਼ਿਆਦਾ ਖੂਨ ਲੱਗਿਆ ਹੋਇਆ ਹੈ। ਤੇ ਪਰ ਉਹ ਜਦੋਂ ਆਇਆ ਸੀ ਉਦੋਂ ਬਿਲਕੁਲ ਠੀਕ ਸੀ, ਪਰ ਜਦੋਂ ਉਹ ਅੰਦਰੋਂ ਨਿਕਲਿਆ ਸਾਡੇ ਬਾਥਰੂਮ ਦੇ ਵਿੱਚ ਜਾ ਕੇ ਉਹ, ਤਾਂ ਉਹਨੇ ਦੁਬਾਰਾ ਫਿਰ ਨਸ਼ਾ ਕਰ ਲਿਆ। ਫਿਰ ਉਹਦੇ ਹਾਲਾਤ ਉਹੀ ਉਹੀ ਕੰਡੀਸ਼ਨ ਉਹਦੀ, ਤੇ ਉਹ ਦੁਬਾਰਾ ਹੁਣ ਫਿਰ ਮੇਰੇ ਕੋਲ ਟ੍ਰੀਟਮੈਂਟ ਲੈ ਰਿਹਾ ਹੈ। 10-15 ਦਿਨ ਹੋ ਗਏ ਦਵਾਈ ਖਾਂਦਿਆਂ ਨੂੰ, ਠੀਕ ਹੈ, ਮੇਰੇ ਕੋਲ ਮੇਰੀ ਕੰਟੈਕਟ ਦੇ ਵਿੱਚ ਹੈ, ਮੇਰੇ 'ਚ ਬਿਲਕੁਲ ਠੀਕ ਠਾਕ ਹੈ, ਤੰਦਰੁਸਤ ਹੈ। ਸੋ ਦੋਸਤੋ, ਇਸ ਤਰ੍ਹਾਂ ਮਰੀਜ਼ ਨੂੰ ਸੰਭਾਲਣ ਵਾਸਤੇ, ਇਸ ਤਰ੍ਹਾਂ ਦੇ ਮਰੀਜ਼ਾਂ ਨੂੰ ਸੰਭਾਲਣ ਵਾਸਤੇ ਸਾਨੂੰ ਸਾਰੇ ਪਰਿਵਾਰ ਨੂੰ, ਡਾਕਟਰ ਨੂੰ, ਸਾਡੇ ਸਕੇ ਸੰਬੰਧੀਆਂ ਨੂੰ ਬਹੁਤ ਐਫਰਟ ਕਰਨੀ ਪੈਂਦੀ ਹੈ, ਤਾਂ ਅਸੀਂ ਮਰੀਜ਼ ਨੂੰ ਸੰਭਾਲ ਸਕਦੇ ਹਾਂ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਵੀ ਜਿਹੜਾ ਬੰਦਾ 4 ਮਹੀਨੇ ਸੈਂਟਰ ਦੇ ਵਿੱਚ ਲਾ ਕੇ ਆਇਆ ਔਰ ਬਿਲਕੁਲ ਠੀਕ ਠਾਕ ਹੈ, ਉਹਨੂੰ ਕਿਸੇ ਨਸ਼ੇ ਦੀ ਜ਼ਰੂਰਤ ਨਹੀਂ, ਘਰ ਆ ਕੇ 10 ਦਿਨ ਬਾਅਦ ਫਿਰ ਉਹ ਡਿਸਟਰਬ ਹੋ ਜਾਂਦਾ ਹੈ, ਫਿਰ ਉਹ ਟੀਕਾ ਲਾਉਣ ਤੱਕ ਚਲੇ ਜਾਂਦਾ। ਕਿਉਂ? ਹਾਲਾਂਕਿ ਉਹ ਮਰ ਵੀ ਸਕਦਾ ਸੀ, ਜੇ ਇੱਥੇ ਰੱਬ ਨਾ ਕਰੇ ਓਵਰਡੋਜ਼ ਹੋ ਜਾਂਦਾ ਤਾਂ ਉਹਦੀ ਡੈਥ ਵੀ ਹੋ ਸਕਦੀ ਸੀ। ਪਰ ਇਹ ਚੀਜ਼ਾਂ ਬੜੀਆਂ ਕ੍ਰਿਟੀਕਲ ਨੇ, ਬੜੀਆਂ ਧਿਆਨ ਮੰਗਣ ਵਾਲੀਆਂ ਨੇ ਕਿ ਸਾਨੂੰ ਪਰਿਵਾਰ ਨੂੰ, ਜੇ ਕੋਈ ਮਰੀਜ਼ ਭਾਵੇਂ ਉਹ ਦਵਾਈ ਖਾ ਕੇ ਨਸ਼ਾ ਛੱਡ ਰਿਹਾ ਹੈ, ਭਾਵੇਂ ਚਲੋ ਅਸੀਂ ਮਜਬੂਰੀ ਬਸ, ਮਾਪੇ ਵੀ ਖੁਸ਼ੀ ਨਾਲ ਨਹੀਂ, ਬੜੀ ਮਜਬੂਰੀ ਬੜੇ ਦੁਖੀ ਮਨ ਦੇ ਨਾਲ ਆਪਣੇ ਬੱਚਿਆਂ ਨੂੰ ਸੈਂਟਰ 'ਚ ਭੇਜਦੇ ਨੇ। ਔਰ ਸਾਨੂੰ ਵੀ ਸਮਝਣਾ ਚਾਹੀਦਾ ਹੈ ਕਿ ਜਦੋਂ ਪੇਰੈਂਟਸ ਸਾਡੇ ਤੇ ਪੈਸਾ ਖਰਚਦੇ ਆ, ਸਾਨੂੰ ਸੈਂਟਰ 'ਚ ਰੱਖਦੇ ਆ ਜਾਂ ਕਿਤੋਂ ਵੀ ਕੋਈ ਟ੍ਰੀਟਮੈਂਟ ਕਰਵਾਉਂਦੇ ਆ, ਸਾਨੂੰ ਵੀ ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ ਕਿ ਆਪਾਂ ਕਿੰਨਾ ਕੁ ਚਿਰ ਇਹ ਚੀਜ਼ਾਂ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਜਿੱਥੇ ਮਰੀਜ਼ ਨੂੰ ਸੰਭਾਲਣ ਦੇ ਲਈ ਪਰਿਵਾਰ ਨੂੰ ਬੜੀ ਐਫਰਟ ਕਰਨੀ ਪੈਂਦੀ ਆ, ਬੜੇ ਯਤਨ ਕਰਨੇ ਪੈਂਦੇ, ਬਹੁਤ ਧਿਆਨ ਦੇ ਨਾਲ, ਬੜੇ ਪ੍ਰੇਮ ਦੇ ਨਾਲ ਇਹਨਾਂ ਨੂੰ ਸੰਭਾਲਣਾ ਪੈਂਦਾ ਹੈ, ਉੱਥੇ ਉਸ ਪ੍ਰੇਮ ਦੀ, ਉਸ ਸਤਿਕਾਰ ਦੀ, ਘਰਦਿਆਂ ਦੀ ਕੀਤੀ ਮਿਹਨਤ ਦੀ ਕਦਰ ਜਿਹੜਾ ਪਰਸਨ ਐਡਿਕਸ਼ਨ ਦੇ ਵਿੱਚ ਆ ਉਹਨੂੰ ਵੀ ਕਰਨੀ ਚਾਹੀਦੀ ਹੈ। ਉਹ ਵੀ ਆਪਣੇ ਘਰਦਿਆਂ ਦੀਆਂ ਮਜਬੂਰੀਆਂ ਨੂੰ ਸਮਝੇ ਕਿ ਕਿੰਨਾ ਕੁ ਪੈਸਾ ਆਪਾਂ ਘਰ ਦਾ ਬਰਬਾਦ ਕਰ ਸਕਦੇ ਹਾਂ। ਸੋ ਵੀਰੋ, ਆਪਣੇ ਜਿਹੜੇ ਮਰੀਜ਼ ਨੇ, ਜਿਹੜੇ ਆਪਣੇ ਕੋਈ ਪਰਸਨ, ਆਪਣਾ ਕੋਈ ਸਾਡਾ ਰਿਸ਼ਤੇਦਾਰ, ਕੋਈ ਸਕਾ ਸੰਬੰਧੀ ਐਡਿਕਸ਼ਨ ਦੇ ਵਿੱਚ ਆ ਜਾਂਦਾ ਹੈ, ਉਹਨੂੰ ਬੜੇ ਪ੍ਰੇਮ ਦੇ ਨਾਲ, ਬੜੇ ਪਿਆਰ ਦੇ ਨਾਲ ਹੀ ਉਹਨੂੰ ਕੱਢਿਆ ਜਾ ਸਕਦਾ ਹੈ। ਜ਼ਬਰਦਸਤੀ ਆਪਾਂ ਉਹਦਾ ਕਿਤੋਂ ਵੀ ਨਸ਼ਾ ਨਹੀਂ ਛੁਡਾ ਸਕਦੇ, ਨਾ ਕਿਸੇ ਦਵਾਈ ਨਾਲ ਤੇ ਨਾ ਹੀ ਕਿਸੇ ਸੈਂਟਰ ਦੇ ਨਾਲ। ਸੋ ਸਾਨੂੰ ਸਾਰਿਆਂ ਨੂੰ ਇਹਦੇ ਵਾਸਤੇ ਐਜੂਕੇਟਡ ਹੋਣ ਦੀ ਜ਼ਰੂਰਤ ਹੈ, ਸਿੱਖਣ ਦੀ ਜ਼ਰੂਰਤ ਹੈ ਕਿ ਅਸੀਂ ਉਹਨਾਂ ਦੀ ਸੰਭਾਲ ਕਿਵੇਂ ਕਰਨੀ ਹੈ। ਇਹ ਵੀ ਨਹੀਂ ਕਿ ਉਹਦੀ ਹਰ ਇੱਛਾ ਪੂਰੀ ਕਰਨੀ ਆ, ਪਰ ਕਿਸੇ ਹੱਦ ਤੱਕ ਨਾਲ ਦੀ ਨਾਲ ਉਹਦੀਆਂ ਇੱਛਾਵਾਂ, ਜਿਹੜੀਆਂ ਚੰਗੀਆਂ ਉਹਦੀਆਂ ਆਦਤਾਂ ਨੇ, ਉਹ ਵੀ ਪੂਰੀਆਂ ਕਰਨੀਆਂ, ਉਹਦੀਆਂ ਲੋੜਾਂ ਵੀ ਪੂਰੀਆਂ ਕਰਨੀਆਂ। ਹਾਂ, ਮੈਂ ਇੱਕੋ ਗੱਲ ਕਰਨੀ ਭੁੱਲ ਗਿਆ। ਜਿਹੜਾ ਅਮਨ ਮੁੰਡਾ ਹੈ, ਉਹ ਦੁਬਾਰਾ ਦੁਬਾਰਾ ਐਡਿਕਸ਼ਨ 'ਚ ਇਸ ਕਰਕੇ ਜਾਂਦਾ ਹੈ, ਉਹਦੀਆਂ ਇੱਕ ਦੋ ਸਹੇਲੀਆਂ ਨੇ, ਉਹ ਜਦੋਂ ਖਰਚੇ ਵਾਸਤੇ ਉਹਨਾਂ ਨੂੰ ਮਿਲਣ ਵਾਸਤੇ ਘਰਦਿਆਂ ਤੋਂ ਪੈਸੇ ਮੰਗਦਾ ਹੈ, ਤਾਂ ਉਹਦਾ ਜਿਹੜਾ ਫਾਦਰ ਹੈ ਜਾਂ ਉਹਦੀ ਮਦਰ ਹੈ, ਉਹ ਕਾਫੀ ਡਿਸਟਰਬ ਹੁੰਦੇ ਨੇ, ਕਾਫੀ ਬੁਰਾ ਭਲਾ ਬੋਲਦੇ ਵੀ ਤੂੰ ਨਸ਼ਾ ਕਰਨਾ ਹੈ, ਤੈਨੂੰ 2000 ਦਿੱਤਾ ਸੀ, ਤੂੰ ਨਸ਼ਾ ਕਰਕੇ ਆ ਗਿਆ, ਤੈਨੂੰ 1000 ਦਿੱਤਾ, ਤੁਸੀਂ ਨਸ਼ਾ ਕਰਕੇ ਆ ਗਿਆ। ਹਾਲਾਂਕਿ ਉਸ ਮੁੰਡੇ ਨੇ ਮੈਨੂੰ ਸਾਰਾ ਕੁਝ ਸੱਚ ਦੱਸਤਾ ਕਿ ਮੈਨੂੰ ਇਦਾਂ ਦਾ ਕਰਕੇ, ਮਤਲਬ ਜਦੋਂ ਬਾਹਰ ਕਿਤੇ ਮਾੜਾ ਮੋਟਾ ਘੁੰਮਣ ਫਿਰਨ ਗਏ ਆ, ਕੋਈ ਖਾਣਾ ਪੀਣਾ ਪੈਂਦਾ ਹੈ, ਕੋਈ ਗੱਡੀ 'ਚ ਤੇਲ ਪਵਾ ਲਿਆ, ਕੁਛ ਹੋਰ ਕਰ ਲਿਆ, ਖਰਚਾ ਜਦੋਂ ਹੋ ਜਾਂਦਾ ਹੈ, ਤਾਂ ਮੇਰੇ ਘਰ ਦੇ ਨੇ ਉਹ ਇਹ ਨਹੀਂ ਮੰਨਦੇ ਕਿ ਮੈਂ ਨਸ਼ਾ ਛੱਡ ਚੁੱਕਿਆ। ਉਹ ਇਹ ਮੰਨਦੇ ਨੇ ਕਿ ਮੈਂ ਫਿਰ inject ਕਰਕੇ ਆ ਗਿਆ ਜਾਂ ਮੈਂ ਟੀਕਾ ਲਾ ਕੇ ਜਾਂ ਮੈਂ ਨਸ਼ਾ ਕਰਕੇ ਆ ਗਿਆ। ਪਰ ਜਦੋਂ ਕਹਿੰਦਾ ਉਹ ਬੋਲਣ ਤੋਂ ਨਹੀਂ ਹਟਦੇ, ਮੈਨੂੰ ਡਿਸਟਰਬ ਕਰਦੇ ਨੇ, ਮੈਂ ਫਿਰ ਦੁਬਾਰਾ ਨਸ਼ਾ ਕਰ ਲੈਂਦਾ ਆ। ਸੋ ਸਾਡੇ ਪੇਰੈਂਟਸ ਨੂੰ ਵੀ ਇਹ ਚੀਜ਼ ਸਮਝਣ ਦੀ ਜ਼ਰੂਰਤ ਹੈ। ਬੱਚਿਆਂ ਦੇ ਕੁਝ ਇਸ ਤਰ੍ਹਾਂ ਦੇ ਵੀ ਖਰਚੇ ਹੁੰਦੇ ਆ ਜਿਹੜੇ ਉਹ ਵੀ ਪੇਰੈਂਟਸ ਨੇ ਚੱਕਣੇ ਹੁਣ ਖਰਚੇ। ਬੱਚਿਆਂ ਨੇ ਭਾਵੇਂ ਬਰਬਾਦੀ ਕੀਤੀ ਹੈ, ਭਾਵੇਂ ਜੋ ਮਰਜ਼ੀ ਕੀਤਾ ਹੈ, ਪਰ ਉਹ ਚੀਜ਼ਾਂ ਜਿਹੜੀਆਂ ਸਾਡੀਆਂ ਰਿਕੁਆਇਰਮੈਂਟਸ ਨੇ ਬੱਚਿਆਂ ਦੀਆਂ, ਉਹ ਵੀ ਸਾਨੂੰ ਸਮਝਣੀਆਂ ਬਹੁਤ ਜ਼ਰੂਰੀ ਹੈ। ਸੋ ਮੈਨੂੰ ਉਮੀਦ ਆ ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਪੇਰੈਂਟਸ ਇਦਾਂ ਦੀਆਂ ਹਾਲਾਤਾਂ ਦੇ ਵਿੱਚ ਗੁਜ਼ਰਦੇ ਆ, ਉਹ ਕਿਸੇ ਚੰਗੇ ਕਾਉਂਸਲਰ ਦੀ ਸਲਾਹ ਲੈ ਕੇ, ਕਿਸੇ ਡਾਕਟਰ ਦੀ ਅੱਛੀ ਸਲਾਹ ਲੈ ਕੇ ਮਰੀਜ਼ ਨੂੰ ਦਵਾਈ ਵੀ ਕਰਨ, ਟਰੀਟ ਵੀ ਕਰਨ ਤੇ ਨਾਲ ਦੀ ਨਾਲ ਜਿਹੜੀਆਂ ਉਹਦੀਆਂ ਲੋੜਾਂ ਨੇ ਉਹ ਵੀ ਪੂਰੀਆਂ ਕਰਨ, ਉਹਦੇ ਵੱਲ ਵੀ ਧਿਆਨ ਦੇਣ, ਤਾਂ ਕਿ ਮਰੀਜ਼ ਸਾਡਾ ਦੁਬਾਰਾ ਡਿਪਰੈਸਿਵ ਹੋ ਕੇ ਦੁਬਾਰਾ ਇਹਨਾਂ ਚੀਜ਼ਾਂ ਵੱਲ ਨਾ ਜਾਵੇ। ਅੱਜ ਦੇ ਲਈ ਇੰਨਾ ਕੁ, ਅਗਲੀ ਵੀਡੀਓ 'ਚ ਫਿਰ ਮਿਲਾਂਗੇ, ਤਦ ਲਈ ਰੱਬ ਰਾਖਾ, ਧੰਨਵਾਦ ਜੀਓ। ਵੀਡੀਓ ਨੂੰ ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ ਹੈ ਔਰ ਲਾਈਕ ਵੀ ਕਰਨਾ, ਸਾਡੇ ਚੈਨਲ ਨੂੰ ਫੋਲੋ ਕਰਨਾ ਜ਼ਰੂਰ ਕਰਨਾ। ਧੰਨਵਾਦ ਜੀ।